ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਜੀ ਤੁਹਾਡਾ ਨਵੀਂ ਵੀਡੀਓ 'ਚ ਇੱਕ ਨਵੀਂ ਸਵੇਰ ਦੇ ਨਾਲ। ਤੇ ਦੋਸਤੋ, ਅੱਜ ਆਪਾਂ ਘੁੰਮਣ ਫਿਰਨ ਲਈ ਆਏ ਹੋਏ ਸੀ ਬਾਹਰ। ਟਾਈਮ ਹੈਗਾ ਬਹੁਤ ਥੋੜਾ ਤੇ ਸ਼ਾਮ ਨੂੰ ਜਾਣਾ ਅੱਜ ਆਪਾਂ ਏਅਰਪੋਰਟ। ਤੇ ਕੋਰੀਆ ਦੇ ਵਿੱਚ ਅਸੀਂ ਕੁਝ ਖਾਸ ਘੁੰਮ ਨਹੀਂ ਸਕੇ, ਸ਼ਾਪਿੰਗ ਵਗੈਰਾ ਬਹੁਤ ਕੀਤੀ ਆ ਤੇ ਹੋਰ ਚੀਜ਼ਾਂ ਕਰਕੇ ਜਿਹੜਾ ਟਾਈਮ ਆ ਉਹ ਸਾਰਾ ਟੋਟਲੀ ਅਨਪਲੈਨਡ ਹੋ ਚੁੱਕਿਆ। ਤੇ ਅੱਜ ਏਅਰਪੋਰਟ ਜਾਣ ਤੋਂ ਪਹਿਲਾਂ ਮੈਂ ਕਿਹਾ ਥੋੜਾ ਬਹੁਤ ਘੁੰਮ ਲਿਆ ਜਾਵੇ, ਕਿਉਂਕਿ ਕੋਈ ਖਾਸ ਅਟਰੈਕਸ਼ਨਸ ਅਸੀਂ ਇੱਥੇ ਕਵਰ ਨਹੀਂ ਕੀਤੀਆਂ। ਕੱਲ੍ਹ ਰਾਤ ਅਸੀਂ ਕਰੂਜ਼ ਦੇ ਉੱਤੇ ਗਏ ਸੀਗੇ, ਉੱਥੇ ਵੀਡੀਓ ਰਿਕਾਰਡਿੰਗ ਵਗੈਰਾ ਕੀਤੀ ਨਹੀਂ ਕਿਉਂਕਿ ਰਾਤ ਦਾ ਸਮਾਂ ਸੀ, ਪਰ ਐਨਵਾਇਰਮੈਂਟ ਬਹੁਤ ਸੋਹਣਾ ਸੀ, ਬਹੁਤ ਵਧੀਆ ਬਣਿਆ ਹੋਇਆ ਸੀ ਸਾਰਾ ਕੁਝ। ਤੇ ਹੁਣ ਆਪਾਂ ਆਏ ਸੀ ਐਸ ਸਿਟੀ ਮਾਲ। ਇਹ ਹੈਗਾ ਜੀ Seoul ਦਾ ਸਿਟੀ ਟਾਵਰ। ਤੁਸੀਂ ਦੇਖੋ, ਇਹ ਹੈ ਜੀ Seoul ਦਾ ਸਿਟੀ ਟਾਵਰ। ਕਿਆ ਬਾਤ ਆ ਜੀ ਇਹਦੀ। ਤੇ ਇਸ ਤੋਂ ਬਾਅਦ ਦੋਸਤੋ, ਜੋ ਤੁਸੀਂ ਸਾਹਮਣੇ ਬਿਲਡਿੰਗ ਦੇਖ ਰਹੇ ਹੋ, ਇਹ ਹੈਗੀ ਹੈ ਜੀ ਇੱਥੋਂ ਦੀ Seoul ਪੁਲਿਸ ਦੀ। ਤੇ ਉਹ ਸਾਹਮਣੇ ਦੇਖੋ ਤੁਸੀਂ ਟੂਰਿਸਟ ਪੁਲਿਸ ਦੀਆਂ ਗੱਡੀਆਂ ਵੀ ਖੜੀਆਂ ਨੇਗੀਆਂ, ਜਿਵੇਂ ਆਹ ਗੱਡੀ ਖੜੀ ਹੈਗੀ ਹਨਾ, ਇਹ ਟੂਰਿਸਟ ਪੁਲਿਸ ਦੀ ਗੱਡੀ ਆ। ਆਹ ਵੀ ਦੇਖੋ ਟੂਰਿਸਟ ਪੁਲਿਸ ਦੀ ਗੱਡੀ ਆ, ਉਹ ਸਾਹਮਣੇ ਗੱਡੀ ਖੜੀ ਆ। ਤੇ ਆਹ ਜਿੰਨੀਆਂ ਵੀ ਗੱਡੀਆਂ ਗੁੱਡੀਆਂ ਖੜੀਆਂ ਸਭ ਟੂਰਿਸਟ ਪੁਲਿਸ ਦੀਆਂ ਖੜੀਆਂ ਨੇਗੀਆਂ। ਤੇ I think ਇਹ ਕੋਈ ਹੈੱਡਕੁਆਟਰ ਆ ਇੱਥੋਂ ਦਾ। ਤੇ ਹੁਣ ਆਪਾਂ ਚੱਲੇ ਸੀਗੇ ਜੀ ਆਪਣਾ ਇੱਕ ਹੋਰ Seoul ਟਾਵਰ ਹੈਗਾ ਇੱਥੇ, ਤੇ ਜੇ ਟਾਈਮ ਲੱਗਿਆ ਤਾਂ ਲੋਟੇ ਵਾੜੇ ਵੀ ਜਾਵਾਂਗੇ, ਜਿਹੜਾ ਆਪਣਾ ਡਿਜ਼ਨੀਲੈਂਡ ਵਾਂਗੂ ਆ। ਪਰ ਦੇਖਦੇ ਆ ਜੀ, ਜਿੰਨਾ ਕੁ ਟਾਈਮ ਲੱਗਦਾ ਉਹਨਾਂ ਕੁ ਟਾਈਮ ਤੁਹਾਡੇ ਸਾਰਿਆਂ ਲਈ ਜ਼ਰੂਰ ਕੱਢਦੇ ਆ। ਤੇ ਹੁਣ ਆਪਾਂ ਚੱਲਦੇ ਆ ਅੱਗੇ। ਲੋ ਵੀ ਦੋਸਤੋ, ਪੁਲਿਸ ਸਟੇਸ਼ਨ ਦੇ ਬਾਹਰੋਂ ਆਪਾਂ ਜਾ ਰਹੇ ਸੀਗੇ ਆਪਣੇ ਨੈਕਸਟ ਡੈਸਟੀਨੇਸ਼ਨ ਦੀ ਤਰਫ, ਤੇ ਦੇਖਿਆ ਕਿ ਯਾਰ ਪੁਲਿਸ ਦਾ ਜਿਹੜਾ ਸਟੇਸ਼ਨ ਹੈਗਾ ਇਹ ਕਾਫੀ ਵੱਡਾ ਹੈਗਾ। ਤੇ ਇੱਥੇ Seoul ਨਾਮਡਾਮਨ ਪੁਲਿਸ ਸਟੇਸ਼ਨ ਹੈਗਾ ਇਹ। ਤੇ ਆਹ ਦੇਖੋ ਗੱਡੀਆਂ ਗੁੱਡੀਆਂ ਇਹਨਾਂ ਦੀਆਂ, ਪਤੰਦਰਾਂ ਨੇ ਪੂਰਾ ਤਾਮਝਾਮ ਟਾਈਟ ਕਰ ਰੱਖਿਆ ਹੈਗਾ। ਆਹ ਵਾਲਾ ਪੁਲਿਸ ਸਟੇਸ਼ਨ ਆ ਜੀ ਇਹ, ਤੁਸੀਂ ਰੀਡ ਕਰ ਲਿਓ। ਸੋ ਅੱਤ ਕਰਾ ਰੱਖੀ ਆ ਪਤੰਦਰਾਂ ਨੇ ਵਹੀਕਲਾਂ ਪਿੱਛੋਂ, ਹੋਰ ਮਤਲਬ ਸਰਵਿਸ ਪੂਰੀ ਇਹਨਾਂ ਦੀ। ਤੇ ਉਹ ਬਿਲਕੁਲ ਸਾਹਮਣੇ ਹੈਗਾ Seoul ਦਾ ਸਟੇਸ਼ਨ। ਦੋਸਤੋ, ਜਿਹੜਾ Seoul ਸਟੇਸ਼ਨ ਆ ਤੇ ਪੁਲਿਸ ਸਟੇਸ਼ਨ ਸੀਗਾ, ਇਹ ਬਿਲਕੁਲ ਲਾਈਕ ਪੋਰਸ਼ ਏਰੀਏ ਦੇ ਵਿੱਚ ਆ। ਤੇ ਇੱਥੇ ਜਿਹੜੀ ਹੈਗੀ ਮੈਂ ਦੇਖਿਆ ਕਿ ਜਰਮਨ ਦੀ ਜੋ ਐਮਬੈਸੀ ਹੈਗੀ ਡੋਚਲੈਂਡ ਦੀ, ਉਹ ਵੀ ਇੱਥੇ ਦੇਖਣ ਨੂੰ ਮਿਲੀ ਹੈਗੀ। ਤੇ ਉਹ ਦਿਖਾਉਣਾ ਤੁਹਾਨੂੰ ਉਹਦਾ ਨਜ਼ਾਰਾ। ਇਹ ਹੈਗੀ ਆ ਜੀ ਦੇਖੋ ਐਮਬੈਸੀ ਜਰਮਨ ਦੀ, ਜਿਹੜੀ Seoul ਦੇ ਵਿੱਚ ਆ। ਤੇ ਆਹ ਹੈਗਾ ਜੀ ਅਫੀਸ਼ੀਅਲ ਇਹਨਾਂ ਦਾ ਲੋਗੋ ਐਮਬੈਸੀ ਵਾਲਿਆਂ ਦਾ। ਤੇ ਇਹਨੂੰ Seoul ਸਕੁਏਅਰ ਕਹਿੰਦੇ ਨੇਗੇ। ਆ ਦੇਖੋ, ਤੇ ਡੈਲੀਗੇਸ਼ਨ ਜਿਹੜੀ ਹੈਗੀ ਆ ਇੱਥੇ ਆਉਂਦੀ ਆ ਜਦੋਂ ਵੀ ਕਿਸੇ ਤਰੀਕੇ ਦੀ ਯੂਰਪੀਅਨ ਯੂਨੀਅਨ ਦੀ ਮੀਟਿੰਗ ਵਗੈਰਾ ਇੱਥੇ ਹੁੰਦੀ ਆ ਸਾਰੀਆਂ। ਕਿਆ ਬਾਤ ਆ, ਕੋਰੀਆ ਵਾਲਿਆਂ ਨੇ ਪਤੰਦਰਾਂ ਨੇ ਬਿਲਡਿੰਗਾਂ ਬੁਲਡਿੰਗਾਂ ਤਾਂ ਸੋਹਣੀਆਂ ਬਣਾਈਆਂ ਹੀ ਆ, ਨਾਲ ਉਹਨੂੰ ਲਾਈਕ ਨਿਊ ਆਰਕੀਟੈਕਟ ਦਾ ਟੱਚ ਦੇਣ ਲਈ ਇੱਕ ਨਵੀਂ art and work, art and craft ਦਾ ਕੰਮ ਬਹੁਤ ਕਰਦੇ ਪਤੰਦਰ ਇਹ।
ਦੋਸਤੋ, ਤੁਹਾਡੇ ਸਾਰਿਆਂ ਲਈ ਜ਼ਰੂਰੀ ਜਾਣਕਾਰੀ ਇਹ ਆ ਕਿ ਜਿਹੜਾ ਡਿਸਕਵਰੀ ਪਾਸ ਆ, ਇਹ ਸਾਡੇ ਲਈ ਬਿਲਕੁਲ ਵੇਸਟ ਆਫ ਮਨੀ ਨਿਕਲਿਆ। ਉਹ ਸਾਹਮਣੇ ਪਿੱਛੇ ਹੈਗਾ Seoul ਟਾਵਰ, ਉੱਥੋਂ ਤੱਕ ਵੀ ਆਪਾਂ ਪਹੁੰਚ ਨਹੀਂ ਸਕੇ, ਲੋਟੇ ਵਰਲਡ ਜਾਣਾ ਤਾਂ ਦੂਰ ਦੀ ਗੱਲ। ਤੇ ਹੁਣ ਉਹਦੀ ਟਿਕਟ ਹੈਗੀ ਤਕਰੀਬਨ 4-5 ਹਜ਼ਾਰ, 4000 ਦੀ ਆ ਕੁਛ ਸਮਥਿੰਗ, ਆਪਾਂ ਪਤਾ ਨਹੀਂ 3800 ਰੁਪਏ ਦੀ ਆ ਕੁਝ ਜਿਹੜੀ ਟਿਕਟ ਹੈਗੀ ਆ ਲੋਟੇ ਵਰਲਡ ਦੀ, ਤੇ ਇਹਦੀ ਹੈਗੀ ਆ 1500 ਕੁਛ ਦੀ। ਤੇ ਇਹ ਤੁਹਾਨੂੰ 4500 ਰੁਪਏ ਦਾ ਕੁਛ ਮਿਲ ਜਾਂਦਾ ਗਾ। ਤੇ ਮਤਲਬ ਦੋ ਕੁ ਅਟਰੈਕਸ਼ਨਾਂ ਦੇ ਜਾਂ ਤਿੰਨ ਅਟਰੈਕਸ਼ਨਾਂ ਦੇ ਵਿੱਚ ਜਿਹੜਾ ਤੁਹਾਡਾ ਸਾਰਾ ਟ੍ਰਿਪ ਹੈਗਾ ਇਹ ਕਵਰ ਹੋ ਜਾਂਦਾ, ਜਿਹੜੀਆਂ ਅਟਰੈਕਸ਼ਨਸ ਨੇਗੀਆਂ ਇਹਦਾ ਪੇ ਕਰਕੇ। ਪਰ ਇਹਦੇ ਨੂੰ ਯੂਜ਼ ਕਿੱਦਾਂ ਕਰਨਾ ਤੇ ਕੀ ਕੁਛ ਹਿਸਾਬ ਕਿਤਾਬ ਹੈਗਾ, ਬਹੁਤ ਜ਼ਿਆਦਾ ਔਖਾ ਹੈਗਾ। ਉਹਦੇ 'ਤੇ ਆਪਾਂ ਇੱਕ ਲਾਈਕ ਵੀਡੀਓ ਬਣਾਵਾਂਗੇ। ਹੁਣ ਮੈਂ ਜਾ ਰਿਹਾ ਸੀਗਾ Seoul ਟਾਵਰ ਦੇ ਕੋਲੇ, ਤੁਹਾਨੂੰ ਸਾਰਿਆਂ ਨੂੰ ਸ਼ਹਿਰ ਦਾ ਨਜ਼ਾਰਾ ਦਿਖਾਉਣ, ਕਿਉਂਕਿ ਥੋੜ੍ਹਾ ਜਿਹਾ ਉੱਤੇ ਹੈਗਾ ਉਹ, ਤੇ ਜਿਹੜਾ ਸਿਟੀ ਵਿਊ ਆ ਉੱਥੋਂ ਬਹੁਤ ਵਧੀਆ ਆਉਂਦਾ ਹੈਗਾ। ਪਰ ਇਹ ਕਾਰਡ ਆ ਜਿਹੜਾ ਹੁਣ ਚੱਲਣਾ ਬੰਦ ਹੋ ਗਿਆ, ਸਾਡੇ ਲਈ ਹੁਣ ਵੇਸਟ ਹੈ, ਕਿਉਂਕਿ ਅਸੀਂ ਲਿਆ ਸੀ 48 ਘੰਟਿਆਂ 2 ਦਿਨਾਂ ਦਾ, ਤੇ ਇੱਕ ਦਿਨ ਦਾ ਸ਼ਾਪਿੰਗ ਕਰਨ 'ਚ ਨਿਕਲ ਗਿਆ। ਕੱਲ੍ਹ ਥੱਕੇ ਹੋਏ ਸੀ ਤੇ ਅੱਜ ਅਸੀਂ ਕੁਛ ਜ਼ਿਆਦਾ ਘੁੰਮ ਫਿਰ ਸਕੇ ਨਹੀਂ, ਲੇਟ ਹੋਏ ਨਿਕਲੇ ਹੋਟਲ ਦੇ ਵਿੱਚੋਂ। ਹੁਣ ਪਲਾਨ ਸੀਗਾ ਕਿ ਤੁਹਾਨੂੰ ਸਾਰਿਆਂ ਨੂੰ ਕੁਛ ਨਾ ਕੁਛ ਦਿਖਾਈਏ, ਕਿਉਂਕਿ Seoul ਦੀਆਂ ਵੀਡੀਓ ਕੁਛ ਜ਼ਿਆਦਾ ਨਹੀਂ ਬਣੀਆਂ ਸਾਊਥ ਕੋਰੀਆ ਦੀਆਂ। ਸੋ ਸੌਰੀ ਆ ਦੋਸਤੋ ਇਸ ਚੀਜ਼ ਲਈ। ਤੇ ਹੁਣ ਆਪਾਂ ਚੱਲੇ ਹਾਂ ਜੀ ਦੁਬਾਰਾ ਆਪਣਾ ਬੈਕ ਟੂ ਨਿਊ ਹੋਟਲ, ਜਿਹੜਾ ਏਅਰਪੋਰਟ ਦੇ ਬਿਲਕੁਲ ਕੋਲੇ ਆ। ਤੇ ਜੇ ਕੁਛ ਰਸਤੇ 'ਚ ਜਾਂਦੇ ਹੋਏ ਟਾਈਮ ਲੱਗਿਆ ਤਾਂ ਫਿਰ ਦੇਖਦੇ ਹਾਂ।
ਦਿਨ ਭਰ ਘੁੰਮ ਕੇ ਆਪਾਂ ਥੱਕ ਗਏ ਸੀ ਜੀ, ਫਿਰ ਲਈ ਆਪਾਂ ਟੈਕਸੀ, ਕਿਉਂਕਿ ਸਾਊਥ ਕੋਰੀਆ ਦੇ ਵਿੱਚ ਟੈਕਸੀ ਠੀਕ ਹੈ, ਰੇਟ ਇੰਨਾ ਜ਼ਿਆਦਾ ਨਹੀਂ ਹੈਗਾ। ਅਤੇ ਹੁਣ ਚੱਲੇ ਹਾਂ ਜੀ ਆਪਾਂ ਹੋਟਲ। ਹੋਟਲ ਜਾ ਕੇ ਕੁਛ ਨਾ ਕੁਛ ਉੱਥੋਂ ਸੁਪਰ ਮਾਰਕੀਟ 'ਚ ਰਸਤੇ 'ਚ ਲੈ ਲੈਣਾ, ਉਹੀ ਖਾ ਪੀ ਕੇ ਸੌ ਜਾਣਾ ਅਤੇ ਕੱਲ੍ਹ ਨੂੰ ਜਾਣਾ ਜੀ ਆਪਾਂ ਇੰਡੀਆ ਵਾਪਸ। ਜਾਣ ਨੂੰ ਦਿਲ ਤਾਂ ਨਹੀਂ ਕਰਦਾ, ਪਰ ਬਹੁਤ ਚੀਜ਼ਾਂ ਦੇਖਣੀਆਂ ਪੈਂਦੀਆਂ ਤੁਹਾਨੂੰ ਪਤਾ। ਚਲੋ ਚੱਲਦੇ ਹਾਂ ਜੀ ਹੋਟਲ ਫਿਰ। ਇਸ ਵੀਡੀਓ ਨੂੰ ਇੱਥੇ ਕਰਦੇ ਹਾਂ ਬੰਦ। Good bye, take care.